ਗਉੜੀ ਗੁਆਰੇਰੀ ਮਹੱਲਾ ਤੀਜਾ। ਗੁਰ ਤੇ ਗਿਆਨ ਪਾਏ ਜਨ ਕੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀਓ ਸਤਿਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਨਿਵਾਸ ਕਰ ਰਹੇ ਹਨ। ਜਿਸ ਪ੍ਰਕਾਰ ਸਮੁੰਦਰ ਵਿੱਚ ਸਾਰੀਆਂ ਨਦੀਆਂ ਆ ਕੇ ਪ੍ਰਵੇਸ਼ ਹੁੰਦੀਆਂ, ਐ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਵਾਸਤੇ ਨਦੀਆਂ ਦੀ ਨਿਆਈ ਸੰਗਤਾਂ ਪਹਾੜਾਂ ਨੂੰ ਚੀਰ ਚੀਰ ਕੇ, ਜਿਵੇਂ ਨਦੀਆਂ ਬਣਾਂ ਨੂੰ ਚੀਰ ਚੀਰ ਕੇ ਆਪਣੇ ਪਿਆਰੇ ਸਮੁੰਦਰ 'ਚ ਮਿਲਦੀਆਂ, ਐ ਸੰਗਤਾਂ ਗੁਰੂ ਸਾਹਿਬ ਦੇ ਬਣਾਂ ਨੂੰ ਲੰਘ ਲੰਘ ਕੇ, ਪਹਾੜਾਂ ਨੂੰ ਲੰਘ ਲੰਘ ਕੇ, ਸਾਰੇ ਬੀਆਬਾਨ ਨੂੰ ਲੰਘ ਕੇ ਗੁਰੂ ਮਹਾਰਾਜ ਸਾਹਿਬ ਦਰਸ਼ਨਾਂ ਵਾਸਤੇ ਸੰਗਤਾਂ ਆ ਰਹੀਆਂ ਹਨ। ਗੁਰੂ ਸਾਹਿਬ ਸਮੁੰਦਰ ਦੀ ਨਿਆਈ ਹੈ, ਸਾਰੀ ਸਿੱਖੀ ਨਦੀ ਦੀ ਨਿਆਈ ਆ ਕੇ ਗੁਰੂ ਸਾਹਿਬ ਵਿੱਚ ਲੀਨ ਹੁੰਦੀ ਹੈ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਦੇ ਦਰਸ਼ਨ ਵੇਖ ਕਰਕੇ ਜਿਵੇਂ ਸਮੁੰਦਰ ਵਿੱਚ ਰਤਨ ਹੁੰਦੇ ਹਨ, ਐ ਗੁਰੂ ਸਾਹਿਬ ਦੇ ਦਰਸ਼ਨਾਂ ਚੋਂ ਗੁਰੂ ਸਾਹਿਬ ਦੇ ਸ਼ਬਦ ਰੂਪੀ ਰਤਨ ਪ੍ਰਾਪਤ ਹੁੰਦਾ ਹੈ। ਜਿਸ ਪ੍ਰਕਾਰ ਹੀਰੇ ਹੁੰਦੇ ਹਨ, ਗੁਰੂ ਸਾਹਿਬ ਦੇ ਵਿੱਚ ਹੀਰਾ ਨਾਮ ਹੈ। ਜਿਸ ਪ੍ਰਕਾਰ ਲਾਲ ਹੁੰਦੇ ਹਨ, ਪ੍ਰੇਮ ਰੂਪੀ ਲਾਲ ਹੈ ਗੁਰੂ ਮਹਾਰਾਜ ਸਾਹਿਬ ਦੇ ਵਿੱਚ। ਜਿਸ ਪ੍ਰਕਾਰ ਸਾਧ ਸੰਗਤ ਜਵਾਹਰਾਤ ਹੁੰਦੇ, ਬ੍ਰਹਮ ਗਿਆਨ ਰੂਪੀ ਜਵਾਹਰਾਤ ਹੈ ਅਤੇ ਭਗਤੀ ਰੂਪੀ ਮਣੀਆਂ ਹਨਗੀਆਂ। ਇਹ ਸਤਿਗੁਰੂ ਸਮੁੰਦਰ ਵਿੱਚ ਗੁਰ ਸਾਗਰ ਰਤਨੀ ਭਰਪੂਰੇ, ਗੁਰੂ ਸਾਹਿਬ ਸਾਗਰ ਦੀ ਨਿਆਈ ਰਤਨਾਂ ਦੇ ਨਾਲ ਲਵਾ ਲਵ ਭਰੇ ਹੋਏ ਹਨ। ਸਤਿਗੁਰਾਂ ਦੇ ਪਾਸੋਂ ਕਿਹੜੀਆਂ ਕਿਹੜੀਆਂ ਚੀਜ਼ਾਂ ਨਹੀਂ ਮਿਲਦੀਆਂ, ਸਾਰੀਆਂ ਮਿਲ ਸਕਦੀਆਂ। ਇਉਂ ਗੁਰੂ ਅਮਰਦਾਸ ਸਾਹਿਬ ਸਾਗਰ ਦੀ ਨਿਆਈ ਸੋਭਾ ਧਾਰੇ ਹੈ। ਸਮੁੰਦਰ ਤਾਂ ਸਾਧ ਸੰਗਤ ਜੀ ਖਾਰਾ ਹੈ, ਗੁਰੂ ਮਹਾਰਾਜ ਸਾਹਿਬ ਤਾਂ ਅੰਮ੍ਰਿਤ ਮਿਠਾਸ ਦੇ ਭਰੇ ਹੋਏ ਹਨ। ਸਮੁੰਦਰ ਜਿਹੜਾ ਹੈ ਉਸ ਦਾ ਪਾਣੀ ਖਾਰ ਦਿੰਦਾ ਹੈ, ਗੁਰੂ ਮਹਾਰਾਜ ਸਾਹਿਬ ਜੀ ਦੇ ਬਚਨ ਠਾਰ ਦਿੰਦੇ ਹਨ ਚਿੱਤ ਦੇ ਤਾਈਂ। ਸਮੁੰਦਰ ਜਿਹੜਾ ਹੈ ਉਹ ਜੋ ਪੀਵੇ ਉਹਦੇ ਤਾਈਂ ਅਨੇਕ ਪ੍ਰਕਾਰ ਦੇ ਕਸ਼ਟ ਹੁੰਦੇ ਹਨ। ਗੁਰੂ ਮਹਾਰਾਜ ਸਾਹਿਬ ਦੇ ਉਪਦੇਸ਼ ਨੂੰ ਜਿਹੜੇ ਪੀਂਦੇ ਉਹਨਾਂ ਦੇ ਸਾਰੇ ਕਸ਼ਟ ਮਿਟ ਜਾਂਦੇ ਹਨ। ਸਮੁੰਦਰ ਦਾ ਪਾਣੀ ਜਿਹੜਾ ਹੈ ਕਾਲੇ ਰੰਗ ਦਾ ਹੈ, ਗੁਰੂ ਮਹਾਰਾਜ ਸਾਹਿਬ ਦਾ ਜਿਹੜਾ ਉਪਦੇਸ਼ ਹੈ ਚਿੱਟਾ ਰੰਗ ਉਜਲ ਰੰਗ ਕਰਨ ਵਾਲਾ ਹੈ, ਮਨ ਕਾਲੇ ਨੂੰ ਮੈਲੇ ਨੂੰ ਸੁੱਧ ਸੁੱਧ ਕਰ ਦੇਣ ਵਾਲਾ ਹੈ। ਐਸਾ ਪਵਿੱਤਰ ਨਾਮ ਹੈ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਉਪਦੇਸ਼। ਜੋ ਪ੍ਰਾਣੀ ਇੱਕ ਚਿੱਤ ਹੋ ਕੇ ਸਰਵਣ ਕਰਦੇ ਹੈ, ਉਹ ਨਿਹਾਲ ਹੁੰਦੇ ਹਨ। ਸਮੁੰਦਰ ਜਿਵੇਂ ਮੁੱਕਦਾ ਨਹੀਂ, ਐਵੇਂ ਗੁਰੂ ਮਹਾਰਾਜ ਸਾਹਿਬ ਦਾ ਗਿਆਨ ਮੁੱਕਦਾ ਨਹੀਂ ਹੈ। ਸਮੁੰਦਰ ਜਿਸ ਪ੍ਰਕਾਰ ਸੁੱਕਦਾ ਨਹੀਂ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਸੋਗ ਨਹੀਂ ਰਹਿੰਦਾ ਸਿੱਖਾਂ ਦੇ ਤਾਈਂ। ਸਮੁੰਦਰ ਜਿਸ ਪਰ ਗੰਭੀਰ ਹੁੰਦਾ ਹੈ, ਉਹ ਗੁਰੂ ਮਹਾਰਾਜ ਸਾਹਿਬ ਦੇ ਆਸ਼ਾ ਵੀ ਬੜਾ ਗੰਭੀਰ ਹੈ। ਸਤਿਗੁਰਾਂ ਦੇ ਆਸ਼ੇ ਦਾ ਅੰਤ ਨਹੀਂ ਪਾਇਆ ਜਾ ਸਕਦਾ।
ਸਮੁੰਦਰ ਜਿਸ ਪ੍ਰਕਾਰ ਵਾਰ ਪਾਰ ਕਰਕੇ ਅੰਤ ਨਹੀਂ ਪਾਈਦਾ, ਇਵੇਂ ਗੁਰੂ ਸਾਹਿਬ ਦਾ ਵੀ ਲੋਕ ਪਰਲੋਕ ਕਰਕੇ ਅੰਤ ਨਹੀਂ ਪਾਇਆ ਜਾ ਸਕਦਾ। ਸਮੁੰਦਰ ਜਿਵੇਂ ਸਾਰੀਆਂ ਨਦੀਆਂ ਸਮਾ ਜਾਂਦੀਆਂ, ਐ ਸਾਰੇ ਸਿੱਖ ਸੰਗਤਾਂ ਜਿੰਨੇ ਵੇਦ, ਜਿੰਨੇ ਸ਼ਾਸਤਰ, ਜਿੰਨੀਆਂ ਸਿਮਰਤੀਆਂ, ਜਿੰਨੇ ਪੁਰਾਣ, ਸਾਰੇ ਸਿਧਾਂਤ ਗੁਰੂ ਸਾਹਿਬ ਦੇ ਸਰੂਪ ਵਿੱਚ ਸਮਾ ਜਾਂਦੇ ਹਨ। ਫਿਰ ਗੁਰੂ ਮਹਾਰਾਜ ਸਾਹਿਬ ਸਭ ਨਦੀਆਂ ਦੇ ਜਲ ਨੂੰ ਲੈ ਕੇ ਸਮੁੰਦਰ ਫੇਰ ਵੀ ਅਗਮ ਅਗਾਧ ਰਹਿੰਦਾ ਹੈ। ਕਿਉਂ ਗੁਰੂ ਮਹਾਰਾਜ ਸਾਹਿਬ ਸਾਰਿਆਂ ਪੁਸਤਕਾਂ ਦੇ ਸਿਧਾਂਤ ਨੂੰ ਕਥਨ ਕਰਦੇ ਹੋਏ ਫੇਰ ਵੀ ਅਗਮ ਅਪਾਰ ਹਨਗੇ। ਕਿਉਂ ਗੁਰੂ ਮਹਾਰਾਜ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਤੀਜੇ ਸਰੂਪ ਸਮੁੰਦਰ ਦੀ ਨਿਆਈ ਸਜ ਰਹੇ ਹੈ। ਸਮੁੰਦਰ ਜਿਹੜਾ ਹੈ ਉਹ ਤਾਂ ਸਭ ਸੰਗਤ ਜੀ ਸੁੱਕ ਜਾਣ ਵਾਲਾ ਹੈ, ਕਾਲ ਦੇ ਨਾਲ ਸੁੱਕ ਜੇਗਾ। ਗੁਰੂ ਸਾਹਿਬ ਕਾਲ ਨੂੰ ਕੋ ਕਾਲ, ਕਾਲ ਨੂੰ ਵੀ ਸੁਕਾ ਦੇਣ ਵਾਲੇ ਹਨ। ਗੁਰੂ ਮਹਾਰਾਜ ਸਾਹਿਬ ਦੀ ਸ਼ਰਨ ਪੈ ਕੇ ਕਾਲ ਦਾ ਭੈ ਨਹੀਂ, ਜਿਵੇਂ ਮੱਛੀਆਂ ਜਿਹੜੀਆਂ ਸਮੁੰਦਰ 'ਚ ਹੋਣ, ਉਹ ਕਬੀਰ ਜੀ ਨੇ ਕਿਹਾ ਸਮੁੰਦਰ ਨਾ ਛੋਡੀਏ ਜੋਤ ਖਾਰੋ ਹੋਏ, ਪੋਖਰ ਪੋਖਰ ਢੂੰਢ ਕੇ ਭਲੋ ਨੂੰ ਕਹੈ ਕੋਏ। ਇਉਂ ਗੁਰੂ ਸਮੁੰਦਰ ਨੂੰ ਨਹੀਂ ਕਦੇ ਛੱਡਣਾ ਚਾਹੀਦਾ। ਭਾਵੇਂ ਦੁਨੀਆ ਦੇ ਵਿਸ਼ੇ ਰਸ ਰੂਪੀ ਗੁਰੂ ਸਾਹਿਬ ਦੇ ਵਿੱਚ ਵਿਸ਼ਿਆਂ ਦਾ ਰਸ ਨਹੀਂ ਹੈ, ਵਿਸ਼ਿਆਂ ਦੇ ਰਸ ਤੋਂ ਰਸ ਕਰਨ ਵਾਲਿਆਂ ਨੂੰ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਇਸ ਪ੍ਰਕਾਰ ਜੇ ਦੇਵੀ ਦੇਵਤਾ ਰੂਪੀ ਛਪੜੀਆਂ ਦੇ ਭਾਲਦੇ ਫਿਰੋਂਗੇ, ਕੁਝ ਨਹੀਂ ਹੱਥ ਆਉਣਾ, ਸੋ ਸਦਾ ਜੰਮਦੇ ਮਰਦੇ ਰਹੋਗੇ। ਜਿਵੇਂ ਕਬੀਰ ਜੀ ਨੇ ਕਿਹਾ, ਥੋਰੇ ਜਲ ਮਾਛਲੀ ਝੀਵਰ ਮੇਲਿਓ ਜਾਲ, ਇਹ ਟੋਕਣੇ ਨਾ ਛੂਟਸੇ ਫਿਰ ਕਰ ਸਮੁੰਦ ਸਮਾਲ। ਜਿਵੇਂ ਥੋੜੇ ਪਾਣੀ ਵਿੱਚ ਮੱਛੀ ਰਹਿੰਦੀ ਹੈ, ਉਹਨੂੰ ਕਬੀਰ ਜੀ ਕਹਿੰਦੇ ਆ ਸਮੁੰਦਰ ਨੂੰ ਸੰਭਾਲ ਮੁੜ ਕੇ, ਇਹ ਟੋਕਣੀ ਤੋਂ ਛੁਟਕਾਰਾ ਨਹੀਂ ਪਾਵੇਂਗੀ। ਇਸੇ ਪ੍ਰਕਾਰ ਸਾਹਿਬ ਸੰਗਤ ਜੀ ਥੋੜਾ ਜਲ ਕੀ ਹੈ, ਥੋੜਾ ਵਿਸ਼ੇ ਸੁਖ ਰੂਪ ਛਪੜੀ ਦੀ ਨਿਆਈ ਜਿਹੜੇ ਦੇਵੀ ਦੇਵਤੇ ਹੈ, ਉਹਨਾਂ ਦੇ ਵਿੱਚ ਇਹ ਕਾਲ ਰੂਪੀ ਝਿਉਰ ਨੇ ਜਾਲ ਪਾਉਂਦੇ ਰਹਿਣਾ ਹੈ। ਅਤੇ ਇਹ ਟੋਕਣੀਆਂ ਦੇਵੀ ਦੇਵਤਿਆਂ ਦੀ ਉਪਾਸਨਾ, ਭੂਤਾਂ ਪ੍ਰੇਤਾਂ ਉਪਾਸਨਾ ਕਰਕੇ ਮੁਕਤ ਨਹੀਂ ਹੋਵੋਗੇ। ਫਿਰ ਅਕਾਲ ਪੁਰਖ ਸਮੁੰਦਰ ਹੈ, ਉਹਨੂੰ ਸੰਭਾਲੋ। ਇਉਂ ਗੁਰੂ ਸਾਹਿਬ ਸਮੁੰਦਰ ਦੀ ਨਿਆਈ ਹਨ। ਸਤਿਗੁਰਾਂ ਤੋਂ ਸਭ ਕੋਈ ਪਦਾਰਥ ਪ੍ਰਾਪਤ ਹੁੰਦੇ ਹੈ। ਜਿਵੇਂ ਖੀਰ ਸਮੁੰਦਰ 'ਚ ਚੌਦਾਂ ਰੂਪ ਨਿਕਲੇ ਹੈ, ਗੁਰ ਸਾਗਰ ਰਤਨੀ ਭਰਪੂਰੇ, ਚੌਦਾਂ ਦੀ ਗਿਣਤੀ ਨਹੀਂ ਗੁਰੂ ਸਾਹਿਬ ਜੀ ਰਤਨ, ਅਣਗਿਣਤ ਗੁਣਾਂ ਦੇ ਮਾਲਕ ਹਨ ਸੱਚੇ ਪਾਤਸ਼ਾਹ ਜੀ। ਸੋ ਗਰੀਬ ਨਵਾਜ਼ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਗੋਇੰਦਵਾਲ ਸਾਹਿਬ ਵਿੱਚ ਇਉਂ ਸਾਗਰ ਦੀ ਸ਼ੋਭਾ ਤਾਂ ਇੱਕ ਛੋਟੀ ਜਿਹੀ ਹੈ। ਗੁਰੂ ਸਾਹਿਬ ਗੁਰ ਸਾਗਰ ਸਭ ਸੇਵੀਏ ਜੋ ਤੋੜ ਨਾ ਆਵੇ, ਸੱਚੇ ਸਾਗਰ ਹਨ ਗੁਰੂ ਸਾਹਿਬ ਜੀ। ਕੈਸੇ ਹਨ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ।
ਗਉੜੀ ਗੁਆਰੇਰੀ ਮਹੱਲਾ ਤੀਜਾ।
ਗੁਰ ਤੇ ਗਿਆਨ ਪਾਏ ਜਨ ਕੋਇ।
ਇਹ ਭਾਈ ਜੋ ਵੀ ਕੋਈ ਜਨ ਹੈ ਸੰਸਾਰ ਦੇ ਅੰਦਰ, ਭਗਤ ਹੈ, ਪ੍ਰੇਮੀ ਹੈ, ਸੇਵਾਦਾਰ ਹੈ, ਉਹ ਸਤਿਗੁਰਾਂ ਤੋਂ ਗਿਆਨ ਪ੍ਰਾਪਤ ਕਰ ਸਕਦਾ ਹੈ। ਸਤਿਗੁਰਾਂ ਤੋਂ ਬਗੈਰ ਕੋਈ ਗਿਆਨ ਨਹੀਂ ਦੇ ਸਕਦਾ ਹੈ।
ਗੁਰ ਤੇ ਬੂਝੈ ਸੀਝੈ ਸੋਏ।
ਜਿਹੜਾ ਗੁਰੂ ਮਹਾਰਾਜ ਸਾਹਿਬ ਦੇ ਪਾਸੋਂ ਬੂਝੇ ਪੁੱਛਣਾ ਕਰੇ, ਉਹੀ ਪੁਰਖ ਸੀਝੈ ਸਮਝਦਾ ਹੈ। ਜਿਹੜਾ ਗੁਰੂ ਸਾਹਿਬ ਦੇ ਪਾਸੋਂ ਪੁੱਛਦਾ ਹੈ ਅੰਮ੍ਰਿਤ ਨਾਮ ਨੂੰ, ਉਹ ਸੀਝੈ ਮੁਕਤ ਹੋ ਜਾਂਦਾ ਸੋ ਪੁਰਖ।
ਗੁਰ ਤੇ ਸਹਿਜ ਸਾਚ ਵਿਚਾਰ।
ਗੁਰੂ ਸਾਹਿਬ ਤੋਂ ਹੀ ਭਾਈ ਸਹਿਜ ਗਿਆਨ ਪ੍ਰਾਪਤ ਹੁੰਦਾ ਹੈ। ਸਹਿਜ ਸੱਚਾ ਜੋ ਸਰੂਪ ਦਾ ਵਿਚਾਰ ਹੈ, ਸਹਿਨ ਭਾਉ ਪ੍ਰਕਾਸ਼ ਰੂਪ ਗਿਆਨ ਜਿਹੜਾ ਹੈ, ਤਤ ਗਿਆਨ, ਉਹ ਗੁਰਾਂ ਤੋਂ ਸਹਿਜ ਗਿਆਨ ਪੈਦਾ ਹੁੰਦਾ ਹੈ। ਜੋ ਸਤ ਸਰੂਪ ਤ੍ਰਿਕਾਲਵਾਦ ਤੰ ਸਤਤੰ, ਜੋ ਤਿੰਨਾਂ ਕਾਲਾਂ 'ਚ ਨਾਸ ਨਹੀਂ ਹੁੰਦਾ, ਉਹ ਸੱਚਾ ਵਿਚਾਰ ਹੈ। ਜਿਹੜਾ ਨਾਸ ਹੋ ਜਾਣਾ ਜੋ ਕੱਚਾ ਵਿਚਾਰ ਹੈ।
ਗੁਰ ਤੇ ਪਾਏ ਮੁਕਤ ਦੁਆਰ।
ਇਹ ਸਤਿਗੁਰੂ ਗਿਆਨ ਤਾਂ ਗੁਰਾਂ ਤੋਂ ਪਾ ਲਈਦਾ ਹੈ ਤੇ ਗੁਰਾਂ ਤੋਂ ਜਿਹੜਾ ਪੁੱਛੇ ਮੁਕਤ ਹੋ ਜਾਂਦਾ ਹੈ। ਕਿਰਪਾ ਕਰਕੇ ਦੱਸੋ ਮੁਕਤੀ ਦਾ ਦੁਆਰਾ ਜਿਹੜਾ ਹੈ ਉਹ ਕਿੱਥੋਂ ਪ੍ਰਾਪਤ ਹੁੰਦਾ ਹੈ? ਤਾਂ ਹਜ਼ੂਰ ਫਰਮਾਉਂਦੇ ਹਨ,
ਗੁਰ ਤੇ ਪਾਏ ਮੁਕਤ ਦੁਆਰ।
ਇਹ ਭਾਈ ਮੁਕਤੀ ਦੁਆਰ ਸੰਸਾਰ ਤੋਂ, ਮੁਕਤੀ ਦਾ ਦੁਆਰਾ ਅਪਰੋਖ ਗਿਆਨ ਵੀ ਇਹ ਵੀ ਗੁਰੂ ਸਾਹਿਬ ਤੋਂ ਹੀ ਪਾਇਆ ਜਾਂਦਾ ਹੈ।
ਪੂਰੈ ਭਾਗ ਮਿਲੈ ਗੁਰ ਆਏ।
ਸਤਿਗੁਰੂ ਮਹਾਰਾਜ ਮਿਲਦੇ ਕਿਸ ਨੂੰ ਹੈ? ਮਹਾਰਾਜ ਕਹਿੰਦੇ ਜਿਨ੍ਹਾਂ ਦੇ ਪੂਰਨ ਉੱਤਮ ਭਾਗ ਹਨ, ਨਿਸ਼ਕਾਮ ਕਰਮ ਕੀਤੇ ਹੈ, ਸਾਧ ਸੰਗਤ ਨਹੀਂ ਪਾਇਆ ਸਹੀ ਵਡ ਭਾਗੇ, ਉਹ ਪੂਰਨ ਕਰਮਾਂ ਵਾਲਿਆਂ ਨੂੰ ਗੁਰੂ ਮਹਾਰਾਜ ਸਾਹਿਬ ਜੀ ਇਸ ਮਨੁੱਖਾ ਜਨਮ ਚ ਆ ਕੇ ਮਿਲਦੇ ਹਨ।
ਸਾਚੈ ਸਹਿਜ ਸਾਚ ਸਮਾਏ।
ਫਿਰ ਜਿਨ੍ਹਾਂ ਨੂੰ ਸਤਿਗੁਰੂ ਮਿਲ ਜਾਂਦੇ ਜੀ, ਉਹਨਾਂ ਨੂੰ ਕੀ ਲਾਭ ਹੁੰਦਾ ਹੈ? ਕਹਿੰਦਾ ਸਾਚੈ ਸਹਿਜ ਸਾਜ ਸਮਾਏ। ਸੱਚੇ ਦਾ ਸਰਵਣ ਕਰਦੇ ਹੈ, ਸਹਿਜ ਸ਼ਾਂਤ ਪੂਰਵਕ ਮੰਨਣ ਕਰਦੇ ਹੈ, ਫਿਰ ਸੱਚੇ ਦਾ ਨਿਧਿਆਸਨ ਕਰਦੇ ਹੈ। ਉਹ ਸਹਿਜੇ ਸੱਚ ਸਰੂਪ ਚ ਫੇਰ ਸੱਚੇ ਨਾਮ ਨੂੰ ਜਪਣ ਵਾਲੇ ਸਤ ਸਰੂਪ ਹੋ ਕੇ ਸਮਾ ਜਾਂਦੇ ਹੈ, ਅਭੇਦ ਹੋ ਜਾਂਦੇ ਹਨ।
ਰਹਾਉ। ਗੁਰ ਮਿਲਿਐ ਤ੍ਰਿਸ਼ਨਾ ਅਗਨ ਬੁਝਾਏ।
ਹੋਰ ਮਹਾਰਾਜ ਗੁਰੂ ਸਾਹਿਬ ਦੇ ਨਾਲ ਮਿਲਣੇ ਕਰਕੇ ਕੀ ਕੀ ਲਾਭ ਪ੍ਰਾਪਤ ਹੁੰਦਾ ਹੈ? ਤਾਂ ਸਤਿਗੁਰੂ ਜੀ ਫਰਮਾਉਂਦੇ ਹਨ,
ਗੁਰ ਮਿਲਿਐ ਤ੍ਰਿਸ਼ਨਾ ਅਗਨ ਬੁਝਾਏ।
ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਭਾਈ ਇਹ ਤ੍ਰਿਸ਼ਨਾ ਦੀ ਅੱਗ ਹੈ, ਧਰਮ ਲੋਕ ਦੇ ਭੋਗਾਂ ਨੂੰ ਪਾ ਕੇ ਵੀ ਤ੍ਰਿਪਤ ਨਹੀਂ ਹੁੰਦੇ ਜਿਹੜੇ ਜੀਵ, ਸਵਰਗ ਦੇ ਦੇ ਭੋਗਾਂ ਨੂੰ ਪਾ ਕੇ ਵੀ ਭਰਮਦੇ ਰਹਿੰਦੇ, ਇੰਦਰ ਦੀ ਨਹੀਂ ਗੋਦਮ ਦੇ ਘਰੀਂ ਜਾ ਕੇ ਸ਼ਰਾਪ ਲੈਂਦੇ ਹੈ। ਉਹ ਤ੍ਰਿਸ਼ਨਾ ਦੀ ਅੱਗ ਸਤਿਗੁਰੂ ਸਾਹਿਬ ਜੀ ਦਾ ਉਪਦੇਸ਼ ਹੈ ਜਿਹੜਾ, ਇਹ ਇੱਕ ਬੱਦਲ ਵੀ ਨਹੀਂ ਆਈ ਹੈ। ਉਹਦੇ ਮਿਲਣੇ ਕਰਕੇ ਤ੍ਰਿਸ਼ਨਾ ਦੀ ਅੱਗ ਗੁਰੂ ਸਾਹਿਬ ਜਿਵੇਂ ਜੰਗਲਾਂ ਦੀ ਅੱਗ ਵਰਖਾ ਦੇ ਹੋਣ ਨਾਲ ਬੁਝ ਜਾਂਦੀ ਹੈ, ਐ ਸਾਰੇ ਸੰਸਾਰ ਦੀ ਤ੍ਰਿਸ਼ਨਾ ਦੀ ਅੱਗ ਗੁਰੂ ਸਾਹਿਬ ਦੇ ਨਾਲ ਮਿਲਣੇ ਕਰਕੇ ਬੁਝ ਜਾਂਦੀ, ਗੁਰੂ ਸਾਹਿਬ ਬੁਝਾ ਦਿੰਦੇ ਹਨ ਉਪਦੇਸ਼ ਦਿੱਤੀ ਵਰਖਾ ਕਰਕੇ।
ਗੁਰ ਤੇ ਸਾਂਤ ਵਸੈ ਮਨ ਆਏ।
ਹੋਰ ਮਹਾਰਾਜ ਕੀ ਕੀ ਦਾਤ ਗੁਰਾਂ ਦੇ ਪਾਸੋਂ ਪ੍ਰਾਪਤ ਹੁੰਦੀ ਹੈ? ਹਜ਼ੂਰ ਕਹਿੰਦੇ ਗੁਰਾਂ ਦੁਆਰਾ ਸ਼ਾਂਤੀ ਵੀ ਭਾਈ ਮਨ ਚ ਆ ਕੇ ਵਸਦੀ ਹੈ। ਕਿਹੜੀ ਸ਼ਾਂਤੀ? ਜਿਹੜੀ ਇਹ ਲੋਕ ਸ਼ਾਂਤੀ ਸ਼ਾਂਤੀ ਕੂਕਦੇ ਹੈ, ਨਿਰਜੋਰ ਲੋਕ ਹਨ, ਸ਼ਸਤਰਾਂ ਤੋਂ ਹੀਣੇ ਹਨ, ਕਮਜ਼ੋਰ, ਕਹਿੰਦੇ ਆ ਹੱਥ ਜੋੜ ਕੇ ਗੁਜ਼ਾਰਾ ਕਰ ਲੋ, ਇਹ ਸ਼ਾਂਤੀ ਨਹੀਂ। ਸ਼ਾਂਤੀ ਸਾਰੀ ਵਾਸ਼ਨਾ ਦਾ ਖੈ ਹੋ ਜਾਣ ਦਾ ਨਾਮ। ਸੁਤਵਿਤ ਲੋਕ ਈਖਣਾ ਤੀਨੀ, ਦੁਨੀਆ ਵਾਸ਼ਨਾ ਸਾਰੀਆਂ ਮਿਟ ਜਾਣੀਆਂ, ਐਸਾ ਚਿਤਨ ਸ਼ਾਂਤ ਹੋ ਜਾਣਾ, ਇਹ ਗੁਰੂ ਸਾਹਿਬ ਦੁਆਰਾ ਸ਼ਾਂਤੀ ਮਨ ਚ ਆ ਕੇ ਵਸਦੀ ਹੈ।
ਗੁਰ ਤੇ ਪਵਿੱਤ ਪਾਵਨ ਸੁਚ ਹੋਏ।
ਇਹ ਮਹਾਰਾਜ ਹੋਰ ਗੁਰੂ ਸਾਹਿਬ ਤੋਂ ਕੀ ਦਾਤ ਪ੍ਰਾਪਤ ਹੁੰਦੀ ਹੈ? ਤਾਂ ਹਜ਼ੂਰ ਫਰਮਾਉਂਦੇ ਹਨ,
ਗੁਰ ਤੇ ਪਵਿੱਤ ਪਾਵਨ ਸੁਚ ਹੋਏ।
ਇਹ ਭਾਈ ਗੁਰੂ ਸਾਹਿਬ ਤੋਂ ਪਵਿੱਤਰ ਮਨ ਹੁੰਦਾ ਹੈ ਅਤੇ ਪਾਵਨ ਸਰੀਰ ਹੁੰਦਾ ਹੈ ਤੇ ਇੰਦਰੇ ਵੀ ਸੁੱਚੇ ਹੋ ਜਾਂਦੇ। ਸੱਚੇ ਪਾਤਸ਼ਾਹ ਮਨ ਬਾਣੀ ਸਰੀਰ ਕਰਕੇ ਗੁਰਾਂ ਤੋਂ ਪਵਿੱਤਰ ਹੋ ਜਾਈਦਾ। ਗੁਰ ਤੇ
ਗੁਰ ਤੇ ਪਵਿੱਤ ਪਾਵਨ ਸੁਚ ਹੋਏ।
ਗੁਰਾਂ ਦੇ ਪਵਿੱਤਰ ਨਾਮ ਕਰਕੇ ਅਤੇ ਪਾਵਨ ਜੋ ਨਾਮ ਹੈ ਉਸ ਨੂੰ ਜਪਣੇ ਕਰਕੇ ਉਹ ਪੁਰਖ ਵੀ ਸੁੱਚੇ ਹੋ ਜਾਂਦੇ ਹੈ ਤੇ ਜਿਹੜੇ ਉਹਨਾਂ ਦੀ ਸੰਗਤ ਕਰਦੇ ਅੱਗੇ ਉਹ ਵੀ ਪਵਿੱਤਰ ਹੋ ਜਾਂਦੇ ਹੈ। ਪਤਿਤ ਪੁਰਖਾਂ ਨੂੰ ਪਾਵਨ ਕਰ ਦਿੰਦੇ। ਆਪ ਪਵਿੱਤਰ, ਗੁਰੂ ਸਾਹਿਬ ਪਵਿੱਤਰ ਹੈ, ਉਹਨਾਂ ਦਾ ਨਾਮ ਪਾਵਨ ਹੈ। ਜਿਹੜੇ ਜਪਦੇ ਸੁੱਚੇ ਹੋ ਜਾਂਦੇ, ਪਵਿੱਤਰ ਹੋ ਜਾਂਦੇ ਮਨ ਬਾਣੀ ਸਰੀਰ ਕਰਕੇ।
ਗੁਰ ਤੇ ਸ਼ਬਦ
ਉਹਨਾਂ ਨੂੰ ਸਥੂਲ ਸਰੀਰ ਦੀ ਹੰਗਤਾ ਦੀ ਮੈਲ ਨਹੀਂ ਰਹਿੰਦੀ, ਤਾਂ ਸੂਖਮ ਦੇਹ ਦੀ ਵਾਸ਼ਨਾ ਨਹੀਂ ਰਹਿੰਦੀ, ਕਾਰਨ ਦੇਹ ਦੀ ਹੰਗਤਾ ਨਹੀਂ ਰਹਿੰਦੀ। ਇਸ ਪ੍ਰਕਾਰ ਗੁਰਾਂ ਤੋਂ ਪਵਿੱਤਰ ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ, ਕਾਰਨ ਦੇਹ ਵੱਲੋਂ ਵੀ ਪਵਿੱਤਰ ਮਾਨ ਤੋਂ ਰਹਿਤ ਅਤੇ ਸੂਖਮ ਦੇਹ ਵੱਲੋਂ ਵੀ ਪਵਿੱਤਰ, ਸਥੂਲ ਦੇਹ ਵੱਲੋਂ ਵੀ ਉਹ ਮਾਨ ਤੋਂ ਰਹਿਤ ਹੋ ਕੇ ਉਹ ਸੁੱਚੇ ਹੋ ਜਾਂਦੇ ਹਨ। ਗੁਰਾਂ ਦੇ ਪਾਵਨ ਨਾਮ ਕਰਕੇ ਉਹ ਪਵਿੱਤਰ ਤੋਂ ਪਵਿੱਤਰ ਆਪ ਹੋ ਜਾਂਦੇ ਹੈ, ਹੋਰਨਾਂ ਦੀ ਸੰਗਤ ਕਰਨ ਵਾਲੇ ਵੀ ਸੁੱਚੇ ਹੋ ਜਾਂਦੇ ਹੈ।
ਗੁਰ ਤੇ ਸ਼ਬਦ ਮਿਲਾਵਾ ਹੋਏ।
ਮਹਾਰਾਜ ਜੀ ਹੋਰ ਕਿਹੜੀ ਕਿਹੜੀ ਚੀਜ਼ ਪ੍ਰਾਪਤ ਹੁੰਦੀ? ਗੁਰੂ ਸਾਹਿਬ ਤੋਂ ਭਾਈ ਸ਼ਬਦ ਪ੍ਰਾਪਤ ਹੁੰਦਾ, ਸ਼ਬਦ ਕਰਕੇ ਵਾਹਿਗੁਰੂ ਦਾ ਮਿਲਾਪ ਪ੍ਰਾਪਤ ਹੁੰਦਾ ਹੈ। ਗੁਰਾਂ ਦੇ ਸ਼ਬਦ ਕਰਕੇ ਵਾਹਿਗੁਰੂ ਦਾ ਮਿਲਾਪ ਹੁੰਦਾ ਹੈ। ਸ਼ਬਦ ਸਿਹਾਰੀ ਹੈ, ਇਸ ਕਰਕੇ ਸੰਬੰਧਕ ਸ਼ਬਦ ਬਣਾਉਣਾ। ਗੁਰਾਂ ਦੇ ਸ਼ਬਦ ਤੇ ਗੁਰਾਂ ਗੁਰੂ ਸਾਹਿਬ ਤੋਂ ਸ਼ਬਦ ਪ੍ਰਾਪਤ ਹੁੰਦਾ ਹੈ, ਸ਼ਬਦ ਤੋਂ ਮਿਲਾਪ ਹੁੰਦਾ ਵਾਹਿਗੁਰੂ ਦਾ।
ਬਾਝ ਗੁਰੂ ਸਭ ਭਰਮ ਭੁਲਾਈ।
ਜਿਹੜੀ ਸਤਿਗੁਰੂ ਸਾਹਿਬ ਤੋਂ ਬਿਨਾਂ ਸ੍ਰਿਸ਼ਟੀ ਹੈ ਭਾਈ, ਸਾਰੀ ਭਰਮ ਵਿੱਚ ਭੁੱਲਣ ਚ ਆ ਰਹੀ ਹੈ, ਭਰਮ ਨੂੰ ਭੁਲਾ ਲਈ ਹੈ, ਅਗਿਆਨ ਨੂੰ ਭਰਮ ਕਾ ਪਾ ਕੇ ਭੁਲਾਤੀ ਸ੍ਰਿਸ਼ਟੀ।
ਬਿਨ ਨਾਵੈ ਬਹੁਤਾ ਦੁਖ ਪਾਈ।
ਇਹ ਮਹਾਰਾਜ ਗੁਰੂ ਸਾਹਿਬ ਦੇ ਪਾਸੋਂ ਭਰਮ ਨੂੰ ਚੱਕਣ ਵਾਲੀ ਕਿਹੜੀ ਦਾਤ ਮਿਲਦੀ? ਕਹਿੰਦੇ ਨਾਮ ਭਾਈ।
ਸੋ ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ
ਬਹੁਤਾ ਦੁੱਖ ਪਾਈ।
ਬਹੁਤਾ ਹੀ ਜੰਮਣ ਮਰਨ ਦਾ ਦੁੱਖ ਸਾਰੀ ਸ੍ਰਿਸ਼ਟੀ ਭਾਰੀ ਜੂਨਾਂ 'ਚ ਭਰਮਦੀ ਰਹਿੰਦੀ ਹੈ।
ਗੁਰਮੁਖ ਹੋਵੈ ਸੋ ਨਾਮ ਧਿਆਈ।
ਇਹ ਮਹਾਰਾਜ ਨਾਮ ਸਾਰੇ ਕਿਉਂ ਨਹੀਂ ਧਿਆਉਂਦੇ? ਮਹਾਰਾਜ ਕਹਿੰਦੇ ਗੁਰਮੁਖ ਅਧਿਕਾਰੀ ਹੁੰਦੇ ਆ ਗੁਰਾਂ ਦੁਆਰਾ, ਰੋਮ ਰੋਮ ਵਿੱਚ ਉਹੀ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਹਨ।
ਦਰਸ਼ਨ ਸੱਚੈ ਸੱਚੀ ਪਤ ਹੋਈ।
ਉਹਨਾਂ ਗੁਰਮੁਖਾਂ ਨੂੰ ਮਹਾਰਾਜ ਕੀ ਲਾਭ ਪ੍ਰਾਪਤ ਹੁੰਦਾ ਹੈ? ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ ਉਹਨਾਂ ਦੀ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਸੱਚੀ ਇੱਜ਼ਤ ਹੁੰਦੀ ਹੈ। ਉਹਨਾਂ ਨੂੰ ਕਾਮ ਕ੍ਰੋਧ ਉਹਨਾਂ ਦੀ ਬੇਪਤੀ ਨਹੀਂ ਕਰ ਸਕਦੇ, ਜਮ ਉਹਨਾਂ ਦੀ ਨਿਰਾਦਰੀ ਨਹੀਂ ਕਰ ਸਕਦੇ, ਦੁਨੀਆ ਦੇ ਲੋਕ ਉਹਨਾਂ ਦੀ ਬੇਪਤੀ ਨਹੀਂ ਕਰ ਸਕਦੇ। ਇਹ ਜਿਹੀ ਜੀ ਐਸੀ ਸੋਭਾ ਜਨੇ ਕੀ ਜੇਵ ਹਰ ਪ੍ਰਤਾਪ ਹੈ। ਜਿੱਦਾਂ ਵੱਡਾ ਕਰਤਾਰ ਦਾ ਪ੍ਰਤਾਪ ਹੈ, ਏਡੀ ਮਹਾਰਾਜ ਦੇ ਪਿਆਰਿਆਂ ਦੀ ਸੋਭਾ ਹੁੰਦੀ ਹੈ। ਕਿਉਂ ਸੱਚੀ ਪਤ ਉਹਨਾਂ ਦੀ ਇੱਜ਼ਤ ਹੁੰਦੀ ਲੋਕ ਪਰਲੋਕ ਵਿੱਚ।
ਕਿਸ ਨੂੰ ਕਹੀਐ ਦਾਤਾ ਇਕ ਸੋਈ।
ਇਹ ਮਹਾਰਾਜ ਦਾਤ ਕਿੱਥੋਂ ਪ੍ਰਾਪਤ ਹੁੰਦੀ? ਕਹਿੰਦੇ ਵਾਹਿਗੁਰੂ ਦੇ ਪਾਸੋਂ ਹੈ ਭਾਈ। ਕਿਹਨੂੰ ਜਾ ਕੇ ਕਹੀਏ ਉਸ ਤੋਂ ਬਿਨਾਂ ਇੱਕ ਦਾਤਾ ਉਹ ਹੀ ਪਰਮੇਸ਼ਵਰ ਹੈ, ਉਸ ਦੇ ਪਾਸੋਂ ਇਹ ਦਾਤ ਭਾਈ ਮੰਗਣੀ ਚਾਹੀਦੀ ਆਪਾਂ ਨੂੰ, ਹੋਰ ਕਿਸੇ ਦੇ ਅੱਗੇ ਅਧੀਨ ਨਹੀਂ ਹੋਣਾ ਚਾਹੀਦਾ।
ਕਿਰਪਾ ਕਰੇ ਸ਼ਬਦ ਮਿਲਾਵਾ ਹੋਈ।
ਜਿਨ੍ਹਾਂ ਦੇ ਉੱਤੇ ਅਕਾਲ ਪੁਰਖ ਕਿਰਪਾ ਕਰਦਾ ਉਹਨਾਂ ਨੂੰ ਗੁਰੂ ਸਾਹਿਬ ਦਾ ਮਿਲਾਪ ਹੁੰਦਾ, ਗੁਰਾਂ ਦੇ ਸ਼ਬਦ ਕਰਕੇ ਵਾਹਿਗੁਰੂ ਦਾ ਮਿਲਾਪ ਹੁੰਦਾ ਹੈ।
ਮਿਲ ਪ੍ਰੀਤਮ ਸਾਚੇ ਗੁਣ ਗਾਵੈ,
ਉਹ ਸਤਿਗੁਰੂ ਆਪ ਕਿਰਪਾ ਕਰਕੇ ਦੱਸੋ ਉਹ ਸੱਚੇ 'ਚ ਕਿਵੇਂ ਅਸੀਂ ਤਤਕਾਲ ਛੇਤੀ ਮਿਲ ਜਾਈਏ। ਤਾਂ ਮਹਾਰਾਜ ਕਹਿੰਦੇ ਜਿਹੜੇ ਮਹਾਰਾਜ ਦੇ ਪਿਆਰੇ ਪ੍ਰੀਤਮ ਸੰਤ ਗੁਰੂ ਹਨ, ਉਹਨਾਂ ਦੇ ਨਾਲ ਮਿਲ ਕੇ ਸੱਚੇ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਣਾ ਕਰੀਏ।
ਨਾਨਕ ਸਾਚੇ ਸਾਚ ਸਮਾਵਾ।
ਇਸ ਪ੍ਰਕਾਰ ਭਾਈ ਸੱਚੇ ਨਾਮ ਨੂੰ ਜਪਣ ਵਾਲੇ ਪੁਰਖ ਪਹਿਲਾਂ ਸੱਚੇ ਦਾ ਸਰਵਣ ਕਰਦੇ ਹੈ, ਫਿਰ ਸੱਚੇ ਦਾ ਮਨਨ ਕਰਦੇ ਹੈ, ਫਿਰ ਸੱਚੇ ਦੀ ਕਮਾਈ ਕਰਦੇ ਹੈ। ਕਿਉਂ ਸੱਚ ਸਰੂਪ ਦੇ ਵਿੱਚ ਸੱਚੇ ਨੂੰ ਮਨ ਕਰਕੇ ਜਪਣ ਵਾਲੇ, ਬਾਣੀ ਕਰਕੇ ਜਪਣ ਵਾਲੇ ਨਿਸ਼ਚੈ ਕਰਕੇ ਸੱਚ ਸਮਾ ਜਾਂਦੇ ਹੈ। ਕਿਉਂ ਸਮਾਉਣਾ ਕਰੀਏ? ਗੁਰੂ ਅਮਰਦਾਸ ਸਾਹਿਬ ਜੀ ਨੇ ਇਹ ਪਵਿੱਤਰ ਸ਼ਬਦ ਵਿੱਚ ਬਖਸ਼ਿਸ਼ ਆਪਾਂ ਨੂੰ ਕੀਤੀ ਹੈ।
ਗਉੜੀ ਗੁਆਰੇ ਰੀ ਮਹੱਲਾ ਤੀਜਾ। ਸੁਥਾਉ ਸੱਚ ਮਨ ਨਿਰਮਲ ਹੋਏ।
ਹੇ ਮਹਾਰਾਜ ਜੀ, ਸੱਚਾ ਥਾਂ ਕਿਹੜਾ ਸ਼੍ਰੇਸ਼ਟ? ਮਹਾਰਾਜ ਕਹਿੰਦੇ ਭਾਈ ਸ਼੍ਰੇਸ਼ਟ ਥਾਂ ਸਾਧ ਸੰਗਤ ਹੈ ਸੱਚਾ। ਮਹਾਰਾਜ ਜੀ ਸਾਧ ਸੰਗਤ ਰੂਪੀ ਸ਼੍ਰੇਸ਼ਟ ਥਾਂ ਕਿਉਂ ਹੈ? ਮਹਾਰਾਜ ਕਹਿੰਦੇ ਸੱਚਾ ਹੀ ਉਹ ਹੈ, ਇਹ ਸ਼੍ਰੇਸ਼ਟ ਥਾਂ ਹੀ ਉਹ ਹੈ।
ਮਨ ਨਿਰਮਲ ਹੋਏ।
ਸ਼੍ਰੇਸ਼ਟ ਥਾਂ ਸਾਧ ਸੰਗਤ 'ਚ ਬੈਠਣੇ ਕਰਕੇ ਸੱਚਾ ਨਾਮ ਵਸਦਾ ਮਨ 'ਚ, ਇਹ ਮਨ ਨਿਰਮਲ ਹੋ ਜਾਂਦਾ ਹੈ। ਮਨ ਦੀਆਂ ਜਿੰਨੀਆਂ ਵਿਕਾਰਾਂ ਦੀਆਂ ਮੈਲਾਂ ਸਾਰੀਆਂ ਧੋਤੀਆਂ ਜਾਂਦੀਆਂ ਹਨ। ਇਸ ਕਰਕੇ ਭਾਈ ਸੱਚਾ ਥਾਂ ਸਾਧ ਸੰਗਤ ਹੈ, ਉੱਥੇ ਮਨ ਦੀਆਂ ਮੈਲਾਂ ਧੋਤੀਆਂ ਜਾਂਦੀਆਂ, ਮਨ ਨਿਰਮਲ ਸ਼ੁੱਧ ਹੋ ਜਾਂਦਾ ਹੈ।
ਸੱਚ ਨਿਵਾਸ ਕਰੇ ਸੱਚ ਸੋਏ।
ਫੇਰ ਉਹ ਸੱਚਾ ਪਾਤਸ਼ਾਹ ਉਹਨਾਂ ਦੇ ਹਿਰਦੇ 'ਚ ਨਿਵਾਸ ਕਰ ਦਿੰਦਾ ਹੈ। ਉਹ ਹਿਰਦਾ ਰੂਪੀ ਥਾਂ ਵੀ ਸੱਚਾ ਹੋ ਜਾਂਦਾ ਹੈ, ਜਿਹਨਾਂ ਦਾ ਮਨ ਨਿਰਮਲ ਹੋ ਜਾਂਦਾ ਹੈ। ਸੱਚਾ ਨਿਵਾਸ ਉਹਨਾਂ ਦੇ ਮਨ 'ਚ ਕਰਦਾ ਹੈ, ਸੋ ਸੱਚੇ ਦਾ ਰੂਪ ਹੀ ਹੋ ਜਾਂਦੇ ਹੈ, ਸੋਭਾ ਕਰਦੇ ਕਰਦੇ।
ਸੱਚੀ ਬਾਣੀ ਜੁਗ ਚਾਰੇ ਜਾਪੈ।
ਇਹ ਮਹਾਰਾਜ ਆਪ ਜੋ ਬਚਨ ਕਰ ਰਹੇ ਹੋ ਇਹ ਕੈਸੇ ਹੈ? ਮਹਾਰਾਜ ਕਹਿੰਦੇ ਭਾਈ ਇਹ ਸੱਚੀ ਬਾਣੀ ਹੈ, ਧੁਰ ਕੀ ਬਾਣੀ ਹੋਈ ਆਈ ਹੋਈ, ਜੁਗ ਚਾਰ ਚੌਹਾਂ ਜੁਗਾਂ 'ਚ ਜਾਣੀ ਜਾਵੇਗੀ। ਇਸ ਬਾਣੀ ਨਾਲ ਜਿਹੜੇ ਚਿੱਤ ਲਾਉਣਗੇ, ਇਹ ਨਿਧਾਨ ਜਵੇ ਮਨ ਕੋਇ ਸਭ ਜੁਗ ਮਹਿ ਤਾਂ ਕੀ ਗਤ ਹੋਏ। ਸਾਰਿਆਂ ਜੁਗਾਂ 'ਚ ਇਸ ਖਜ਼ਾਨੇ ਨਾਲ ਕਲਿਆਣ ਹੋਣੀ ਹੈ। ਇਹ ਸੱਚੀ ਬਾਣੀ ਹੈ, ਯਥਾਰਥ ਬਾਣੀ ਹੈ। ਇਹਦੇ 'ਚ ਲਾਲਚ ਨਹੀਂ ਦੱਸਿਆ ਵੀ ਤੁਹਾਨੂੰ ਬਹੱਤਰ ਬਹੱਤਰ ਹੂਰਾਂ ਮਿਲਣ ਮਿਲਣਗੀਆਂ, ਜਿਵੇਂ ਕੁਰਾਨ ਸ਼ਰੀਫ 'ਚ ਲਿਖੀਆਂ ਹੋਈਆਂ, ਇਉਂ ਨਹੀਂ। ਉਹਨੂੰ ਤਾਂ ਮਹਾਰਾਜ ਕਿਹਾ ਦਰੋਗ ਪੜ੍ਹ ਪੜ੍ਹ ਖੁਸ਼ੀ ਹੋ, ਝੂਠੀਆਂ ਗੱਲਾਂ ਪੜ੍ਹ ਪੜ੍ਹ ਕੇ ਖੁਸ਼ ਹੁੰਦੇ ਹੈ, ਬੇਖਬਰ ਬਾਤ ਬਕਾ ਹੈ। ਸੋ ਇਸ ਕਰਕੇ ਇਹ ਸੱਚੀ ਬਾਣੀ ਹੈ, ਲਾਲਚ ਨਹੀਂ ਇਹ ਦਿੰਦੀ, ਜਿਵੇਂ ਸਵਰਗ ਦੇ ਭੋਗਾਂ ਦਾ ਲਾਲਚ। ਬਹੱਤਰ ਇੱਕ ਇਸਤਰੀ ਦਾਨ ਕਰੇ ਤਾਂ ਤੇ ਬਹੱਤਰ ਹੂਰਾਂ ਮਿਲਦੀਆਂ, ਕਈਆਂ ਦੀਆਂ ਜੇ ਹੂਰੇ ਮਿਲਣ ਲੱਗੇ ਫੇਰ ਕੀ ਹਾਲਤ ਹੋਊ। ਇਸ ਕਰਕੇ ਝੂਠ 'ਚ ਨਹੀਂ ਗੁਰੂ ਸਾਹਿਬ ਲਾਉਂਦੇ, ਇਸ ਲਾਲਚ ਤੋਂ ਲਿਪਸਾ ਤੋਂ ਰਹਿਤ ਬਾਣੀ ਹੈ, ਸੱਚ ਨੂੰ ਪ੍ਰਗਟ ਕਰਨ ਵਾਲੀ ਇਹ ਸੱਚੀ ਬਾਣੀ ਹੈ, ਧੁਰ ਕੀ ਬਾਣੀ।
ਜੁਗ ਚਾਰੇ ਜਾਪੈ,
ਚੌਹਾਂ ਯੁੱਗਾਂ ਵਿੱਚ ਇਹ ਪਰਮੇਸ਼ਰ ਨੂੰ ਜਪੀਦਾ ਹੈ ਇਸ ਬਾਣੀ ਦੇ ਨਾਲ। ਚੌਹਾਂ ਯੁੱਗਾਂ 'ਚ ਜਾਣੀ ਜਾਂਦੀ ਹੈ। ਮਹਾਰਾਜ ਦੇ ਪਿਆਰਿਆਂ ਦੀ ਜਿਹੜੀ ਉਚਾਰੀ ਹੋਈ ਬਾਣੀ ਉਹ ਸੱਚੀ ਹੈ, ਜੋ ਕੁਛ ਮੁਖੋਂ ਨਿਕਲਦਾ ਹੈ।
ਸਭ ਕਿਛ ਸਾਚਾ ਆਪੇ ਆਪੈ।
ਇਹ ਮਹਾਰਾਜ ਫਿਰ ਸੱਚੀ ਬਾਣੀ ਦੱਸੋ ਕੀ ਕਹਿੰਦੀ ਹੈ? ਮਹਾਰਾਜ ਕਹਿੰਦੇ ਸਭ ਕੁਝ ਇਹ ਸੱਚਾ ਪਿੱਛੇ ਵੀ ਸੀ, ਹੁਣ ਵੀ ਆਪੇ ਹੈ, ਅੱਗੇ ਨੂੰ ਵੀ ਆਪੇ ਹੋਵੇਗਾ। ਤਿੰਨਾਂ ਕਾਲਾਂ 'ਚੋਂ ਆਪੇ ਆਪ ਹੈ, ਸਭ ਕੁਝ ਸੱਚਾ ਤ੍ਰਿਕਾਲ ਵਾਦ ਰੂਪ ਹੈ, ਆਪੇ ਹੀ ਜੀਵ ਰੂਪ ਹੈ, ਆਪੇ ਈਸ਼ਰ ਸਰੂਪ ਹੈ, ਆਪਣਾ ਆਪ ਰੂਪ ਹੀ ਹੈ ਸਾਰਿਆਂ ਦੇ ਅੰਦਰ। ਆਪ ਹੀ ਸ਼ਕਤੀ ਸਬਲ ਕਹਾਇਆ, ਆਪੇ ਸੂਰਾ ਅਮਰ ਚਲਾਇਆ, ਆਪ ਹੀ ਮਾਇਆ ਸਬਲ ਕਹਾਉਂਦਾ ਹੈ, ਆਪ ਹੀ ਸੂਰਮਾ ਬ੍ਰਹਮ ਬੇਟਾ ਹੋ ਕੇ ਅਮਰ ਮੁਕਤ ਆਪਣੇ ਆਪ ਨੂੰ ਕਹਾਉਂਦਾ ਹੈ, ਚਲਾਉਂਦਾ ਹੈ।
ਕਰਮ ਹੋਵੈ ਸਤ ਸੰਗ ਮਿਲਾਏ।
ਜੇ ਚੰਗੇ ਕਰਮ ਹੋਣ ਤਾਂ ਐਸੇ ਗੁਰਮੁਖਾਂ ਦੀ ਸਤਸੰਗ 'ਚ ਵਾਹਿਗੁਰੂ ਮੇਲ ਦੇਵੇ।
ਹਰ ਗੁਣ ਗਾਵੈ ਬੈਸ ਸੁਥਾਏ।
ਉਹ ਸੋਹਣੀ ਥਾਂ ਜਿਹੜੀ ਸਾਧ ਸੰਗਤ ਹੈ, ਜਿਹਨੂੰ ਸੁਥਾਂ ਕਿਹਾ, ਉੱਥੇ ਬੈਠ ਕਰਕੇ ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਗਾਵੇ।
ਰਹਾਉ
ਉਹਨੂੰ ਫਿਰ ਸ੍ਰੇਸ਼ਟ ਥਾਂ 'ਚ ਬੈਠਣਾ ਤੁਰੀਆ ਪਦ ਦੀ ਪ੍ਰਾਪਤੀ ਹੁੰਦੀ ਹੈ।
ਰਹਾਉ ਜਲੋ ਇਹ ਜਿਹਵਾ ਦੂਜੈ ਭਾਇ।
ਇਹ ਜਿਹੜੀ ਜ਼ੁਬਾਨ ਹੈ ਜਿਹਦੇ 'ਚ ਦ્વੈਤ ਭਾਵ ਹੈ, ਜੇ ਜਿਹੜੇ ਜੁਦਾਈ ਦੀਆਂ ਗੱਲਾਂ ਕਰਦੇ ਹੈ ਕਿ ਸੰਸਾਰ ਸੱਤ ਹੈ, ਬ੍ਰਹਮ ਦਾ ਪਤਾ ਨਹੀਂ, ਨਾਮ ਰੂਪ ਹਸਤੀ ਹੈ। ਇਹ ਦ્વੈਤ ਭਾਵ ਕਹਿਣ ਵਾਲੀ ਜ਼ਬਾਨ ਹੀ ਜੀ ਸੜ ਜੇ ਉਹਨਾਂ ਵਿਦਵਾਨਾਂ ਦੀ।
ਹਰ ਰਸ ਨਾ ਚਾਖੈ ਫੀਕਾ ਆਲਾਏ।
ਜਿਹੜੇ ਹਰੀ ਦੇ ਰਸ ਨੂੰ ਚੱਖਦੇ ਨਹੀਂ, ਧਾਰਨ ਨਹੀਂ ਕਰਦੇ, ਫਿੱਕੇ ਬੇਰਸੀ ਵਾਲੀਆਂ ਗੱਲਾਂ ਅਲਾਪਦੇ ਉਚਾਰਦੇ ਰਹਿੰਦੇ ਹਰ ਵਕਤ। ਆ ਵੇਖੋ ਸਿਨੇਮਿਆਂ 'ਚ ਕਈਆਂ ਬੇਰਸੀਆਂ ਵਾਲੀਆਂ ਗੱਲਾਂ ਪਰਮੇਸ਼ਰ ਦੇ ਪ੍ਰੇਮ ਤੋਂ ਬੇਮੁਖ ਕਰਨ ਵਾਲੀਆਂ ਉਚਾਰਦੇ ਐ।
ਬਿਨ ਬੂਝੇ ਤਨ ਮਨ ਫੀਕਾ ਹੋਏ।
ਜਿਹੜੇ ਗੁਰੂ ਸਾਹਿਬ ਤੋਂ ਨਹੀਂ ਬੂਝੇ ਪੁੱਛਦੇ, ਉਹਨਾਂ ਤਨ ਵੀ ਫਿੱਕਾ ਬੇਰਸੀਆਂ ਗੱਲਾਂ ਵਿੱਚ ਤੇ ਮਨ ਵੀ ਫਿੱਕਾ ਹੋ ਜਾਂਦਾ ਹੈ। ਬਿਨ ਗੁਰੂ ਮਹਾਰਾਜ ਸਾਹਿਬ ਦੀ ਬੂਝ ਸਿੱਖਿਆ ਤੋਂ ਬਗੈਰ
ਤਨ ਮਨ ਫੀਕਾ ਹੋਏ।
ਤਨ ਵੀ ਵਿਸ਼ਿਆਂ 'ਚ ਫਿੱਕਾ ਹੋ ਜਾਂਦਾ, ਮਨ ਵੀ ਉਹਨਾਂ ਦਾ ਵਿਕਾਰਾਂ 'ਚ ਫਿੱਕਾ ਹੋ ਜਾਂਦਾ, ਬੇਰਸੀ ਵਾਲਾ ਹੋ ਜਾਂਦਾ।
ਬਿਨ ਨਾਵੈ ਦੁਖੀਆ ਚੱਲਿਆ ਰੋਏ।
ਮਹਾਰਾਜ ਦੇ ਨਾਮ ਤੋਂ ਬਗੈਰ ਦੁਖੀ ਹੋ ਕੇ ਜੀਵ ਰੋ ਕੇ ਚੱਲਿਆ ਪਰਲੋਕ ਨੂੰ।
ਰਸਨਾ ਹਰ ਰਸ ਚਾਖਿਆ ਸਹਿਜ ਸੁਭਾਏ।
ਜਿਨ੍ਹਾਂ ਦੀ ਰਸਨਾ ਨੇ ਹਰੀ ਦੇ ਰਸ ਪ੍ਰੇਮ ਰਸ ਨੂੰ ਸ਼ਾਂਤੀ ਸੁਭਾਅ ਧਾਰ ਕੇ ਸੁਤੇ ਚੱਖਿਆ ਧਾਰਿਆ ਹੈ,
ਗੁਰ ਕਿਰਪਾ ਤੇ ਸੱਚ ਸਮਾਏ।
ਉਹ ਸਤਿਗੁਰਾਂ ਦੀ ਕਿਰਪਾ ਉਹਨਾਂ ਤੇ ਹੁੰਦੀ ਹੈ। ਉਹ ਸੱਚੇ ਸਰੂਪ ਵਿੱਚ ਮਹਾਰਾਜ ਕਹਿੰਦੇ ਸਮਾ ਜਾਂਦੇ ਹਨ।
ਸਾਚੇ ਰਾਤੀ ਗੁਰ ਸ਼ਬਦ ਵਿਚਾਰ।
ਜਿਨ੍ਹਾਂ ਦੀ ਜ਼ੁਬਾਨ ਸੱਚੇ ਨਾਮ 'ਚ ਰੰਗੀ ਹੋਈ ਹੈ, ਉਹਨਾਂ ਨੂੰ ਗੁਰੂ ਸਾਹਿਬ ਦੁਆਰਾ ਸ਼ਬਦ ਬ੍ਰਹਮ ਦੀ ਵਿਚਾਰ ਪ੍ਰਾਪਤ ਹੁੰਦੀ ਹੈ।
ਅੰਮ੍ਰਿਤ ਪੀਵੈ ਨਿਰਮਲ ਧਾਰ।
ਉਹਨਾਂ ਦੀ ਰਸਨਾ ਅੰਮ੍ਰਿਤ ਨਾਮ ਪੀਂਦੀ ਹੈ। ਉਜਲ ਧਾਰਾ ਪ੍ਰਵਾਹ ਉਹਦੇ ਅੰਦਰ ਨਾਮ ਦਾ ਪੈ ਵਗਣ ਲੱਗ ਜਾਂਦਾ ਹੈ। ਹਰ ਵਕਤ ਉਹਨਾਂ ਦੀ ਸੁਰਤ ਰੂਪੀ ਅੰਮ੍ਰਿਤ ਨਾਮ ਨੂੰ ਪੀਂਦੀ ਹੈ। ਉਜਲ ਬ੍ਰਹਮਾਕਾਰ ਬਿਰਤੀ ਦਾ ਹੋਣ ਰੂਪ ਨਿਰਮਲ ਉਜਲ ਧਾਰ ਲਾਲਚ ਲਿਪਸਾ ਤੋਂ ਰਹਿਤ ਨਾਮ ਦਾ ਪ੍ਰਵਾਹ ਪੈਂਦਾ ਹੈ ਉਹਨਾਂ ਦੇ ਅੰਦਰ। ਕੋਈ ਵਾਸ਼ਨਾ ਰਿੱਧੀਆਂ ਸਿੱਧੀਆਂ ਦੀ ਉਹਨਾਂ ਦੇ ਮੈਲ ਨਹੀਂ ਹੁੰਦੀ ਹੈ।
ਨਾਮ ਸਮਾਵੈ ਜੋ ਭਾਂਡਾ ਹੋਏ।
ਇਹ ਭਾਈ ਨਾਮ ਉਹਦੇ ਹਿਰਦੇ ਸਮਾਉਂਦਾ ਜਿਹੜਾ ਪਾਤਰ ਹੋਵੇ। ਜਿਵੇਂ ਛੀਣੀ ਦਾ ਦੁੱਧ ਜਿਹੜਾ ਕਹਿੰਦੇ ਸੋਨੇ ਤੋਂ ਬਗੈਰ ਜਿੰਨੀਆਂ ਧਾਤਾਂ ਦੇ ਭਾਂਡਿਆਂ 'ਚ ਚੋਈਏ ਸਾਰਿਆਂ 'ਚ ਛੇਕ ਕਰਕੇ ਨਿਕਲ ਜਾਂਦਾ। ਸੋਨੇ ਦੇ ਭਾਂਡੇ ਵਿੱਚ ਛੀਣੀ ਦਾ ਦੁੱਧ ਕਹਿੰਦੇ ਨੇ ਅਮਰੀਕਾ ਵਾਲਿਆਂ ਨੇ ਮਸ਼ੀਨਾਂ ਦੇ ਨਾਲ ਛੀਣੀ ਦੇ ਦੁੱਧ ਨੂੰ ਚੋ ਕੇ ਵੇਖਿਆ, ਉਹ ਸੋਨੇ ਦੇ ਭਾਂਡੇ 'ਚ ਟਿਕਦਾ, ਦੂਸਰੇ ਟਿਕਦਾ ਨਹੀਂ। ਇਸੇ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ,
ਨਾਮ ਸਮਾਵੈ ਜੋ ਭਾਂਡਾ ਹੋਏ।
ਨਾਮ ਮਹਾਰਾਜ ਦਾ ਛੀਣੀ ਦੇ ਦੁੱਧ ਦੀ ਨਿਆਈ ਹੈ, ਕਿਸੇ ਤੋਂ ਟਿਕਾਇਆ ਨਹੀਂ ਜਾਂਦਾ ਹਿਰਦੇ 'ਚ। ਜਿਹੜਾ ਭਾਂਡਾ ਪੂਰਾ ਸਵਰਨ ਦੀ ਨਿਆਈ ਸੁੱਧ ਚਿੱਤ ਹੋਵੇ, ਪਵਿੱਤਰ ਹੋਵੇ, ਉਹਦੇ ਹਿਰਦੇ 'ਚ ਟਿਕਦਾ ਅੰਮ੍ਰਿਤ ਨਾਮ। ਬਾਕੀ ਦੇ ਟਿਕਾ ਨਹੀਂ ਸਕਦੇ, ਝੱਟ ਹੀ ਮਨ ਹੋਰ ਪਾਸੇ ਲੱਗ ਜਾਂਦਾ।
ਊਂਧੈ ਭਾਂਡੈ ਟਿਕੈ ਨ ਕੋਇ।
ਨਾਲੇ ਜਿਹੜਾ ਮੂਧਾ ਭਾਂਡਾ ਉਹਦੇ 'ਚ ਭਾਵੇਂ ਸੌ ਗਊ ਚੋ ਲਈਏ, ਫਿਰ ਉਹਦੇ 'ਚ ਇੱਕ ਤੁਪਕਾ ਵੀ ਨਹੀਂ ਟਿਕਦਾ, ਬੂੰਦ ਵੀ ਨਹੀਂ ਟਿਕਦੀ। ਇਵੇਂ ਜਿਹੜਾ ਮੂਧਾ ਮਨ ਬੇਮੁਖ ਹੈ ਪਰਮੇਸ਼ਰ ਤੋਂ, ਉਹਨਾਂ ਦਾ ਹਿਰਦਾ ਰੂਪੀ ਭਾਂਡਾ, ਉਹਦੇ ਕੋਈ ਉਪਦੇਸ਼ ਵੇਦ ਸ਼ਾਸਤਰ ਦਾ ਨਹੀਂ ਟਿਕਦਾ ਹੈ। ਵੇਦ ਸ਼ਾਸਤਰ ਸੁਰਤੀਆਂ ਸਿਮਰਤੀਆਂ ਨੂੰ ਭਾਵੇਂ ਸੈਂਕੜੇ ਗਊਆਂ ਚੋ ਲਈਏ।
ਗੁਰ ਸਬਦੀ ਮਨ ਨਾਮ ਨਿਵਾਸ।
ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਜਿਹੜਾ ਕਰੇ, ਉਹਦੇ ਮਨ 'ਚ ਪਰਮੇਸ਼ਰ ਦੇ ਨਾਮ ਦਾ ਨਿਵਾਸ ਹੁੰਦਾ ਹੈ।
ਨਾਨਕ ਸੱਚ ਭਾਂਡਾ ਜਿਸ ਸ਼ਬਦ ਪਿਆਸ।
ਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਸੱਚਾ ਭਾਂਡਾ ਪਾਤਰ ਹੈ ਜਿਹਨੂੰ ਨਾਮ ਦੇ ਜਪਣ ਦੀ ਪਿਆਸ ਇੱਛਾ ਲੱਗੀ। ਗੱਜ ਕੇ ਬੋਲੋ ਵਾਹਿਗੁਰੂ।
ਵਾਹਿਗੁਰੂ।
ਸੌਣ ਤੋਂ ਬਚਣ ਵਾਸਤੇ ਵਾਹਿਗੁਰੂ ਕਹਿ ਦਿਆ ਕਰੋ, ਹੋਰ ਨਹੀਂ ਕੋਈ ਕਰਨਾ ਆਪਾਂ।
ਗੌੜੀ ਗੌੜੀ ਗੁਆਰੇ ਦੀ ਮਹੱਲਾ ਤੀਜਾ। ਇਕ ਗਾਵਤ ਰਹੇ ਮਨ ਸਾਧ ਨਾ ਪਾਏ।
ਇੱਕ ਗਵਈਏ ਲੋਕ ਠੁਮਰੀਆਂ ਧਰੁਪਤਾਂ ਗਾਉਂਦੇ ਰਹਿੰਦੇ ਆ, ਉਹ ਪਰਮੇਸ਼ਰ ਦੇ ਨਾਮ ਦਾ ਸਵਾਦ ਨਹੀਂ ਮਨ 'ਚ ਪਾਇਆ ਉਹਨਾਂ ਨੇ, ਖਾਲੀ ਰਹਿੰਦੇ ਹਨ।
ਹਉਮੈ ਵਿੱਚ ਗਾਵ ਹੈ ਬਿਰਥਾ ਜਾਏ।
ਆਪਣੀ ਸੁਰ ਨੂੰ ਚੰਗੀ ਵੇਖ ਵੇਖ ਕੇ ਹਉਮੈ 'ਚ ਗਾਉਂਦੇ ਆ, ਤੇ ਇਸ ਕਰਕੇ ਵਾਹਿਗੁਰੂ ਕਰਕੇ ਪ੍ਰਮਾਣ ਨਹੀਂ ਹੁੰਦੇ, ਉਹਨਾਂ ਦਾ ਗਾਇਆ ਹੋਇਆ ਵਿਅਰਥ ਨਿਸਫਲ ਜਾਂਦਾ ਹੈ।
ਗਾਵਣ ਗਾਵ ਹੈ ਜਿਨ ਨਾਮ ਪਿਆਰ।
ਇਹ ਭਾਈ ਗਾਉਣ ਵਾਲੇ ਗਵਈਏ ਤਾਂ ਉਹ ਗਾਉਂਦੇ ਆ ਗਾਉਣ ਨੂੰ, ਮਹਾਰਾਜ ਦੇ ਜਸ ਨੂੰ ਗਾਉਣ ਯੋਗ ਨੂੰ, ਜਿਨ੍ਹਾਂ ਨੂੰ ਨਾਮ ਦਾ ਪਿਆਰ ਲੱਗਾ ਹੋਇਆ ਹੈ। ਉਹ ਤਾਂ ਸਿੱਧੇ ਸਿੱਧ ਜਿਵੇਂ ਵੀ ਪ੍ਰੇਮ ਨਾਲ ਬੋਲਦੇ ਆ, ਉਹ ਜੇ ਬਾਹਰੋਂ ਭੁੱਲ ਚੁੱਕ ਬੋਲਦੇ ਧੀ ਖੜੇ ਹਰ ਭਾਣੇ, ਫੇਰ ਵੀ ਮਹਾਰਾਜ ਨੂੰ ਚੰਗੇ ਲੱਗਦੇ ਹੈ। ਜਿਨ੍ਹਾਂ ਅੰਤਰ ਕਬਜ਼ ਵਿਕਾਰੈ ਤਿਨ੍ਹਾਂ ਰੋਇ ਕਿਆ ਕੀਜੈ, ਅੱਖਾਂ ਚੰਗੀਆਂ ਭਾਵੇਂ ਸੁੱਟਣ, ਜਿਨ੍ਹਾਂ ਦੇ ਅੰਦਰ ਛਲ ਹੈ ਤੇ ਵਿਕਾਰ ਹੋਣਗੇ, ਉਹਨਾਂ ਦਾ ਗਾਉਣਾ ਸਫਲਾ ਨਹੀਂ। ਉਹ ਗਾਉਣੇ ਯੋਗ ਜੋ ਪਰਮੇਸ਼ਰ ਹੈ, ਉਸ ਨੂੰ ਉਹ ਗਾਉਂਦੇ ਆ ਪ੍ਰੇਮੀ, ਗਾਉਣ ਵਾਲੇ ਹੋ ਕੇ ਗਵਈਏ, ਜਿਨ੍ਹਾਂ ਨੂੰ ਨਾਮ ਦਾ ਪਿਆਰ ਹੈ।
ਸਾਚੀ ਬਾਣੀ ਸ਼ਬਦ ਵਿਚਾਰ।
ਇਹ ਸੱਚੀ ਜਿਹੜੀ ਗੁਰਾਂ ਦੀ ਬਾਣੀ ਹੈ, ਇਹਦੇ ਦੁਆਰਾ ਸ਼ਬਦ ਸੰਸਾਰ ਵਿੱਚ ਜੋ ਬ੍ਰਹਮ ਵਿਆਪਕ ਹੈ ਉਸ ਦੀ ਵਿਚਾਰ ਕਰਦੇ ਹਨ।
ਗਾਵਤ ਰਹੈ ਜੇ ਸਤਿਗੁਰ ਭਾਵੈ।
ਉਹ ਗੁਰਮੁਖ ਹਰ ਵਕਤ ਗਾਉਂਦੇ ਹੀ ਰਹਿੰਦੇ ਆ ਮਹਾਰਾਜ ਨੂੰ, ਜਿਹੜੇ ਸਤਿਗੁਰੂ ਜੀ ਨੂੰ ਭਾਉਂਦੇ ਧੰਨ ਉਹ ਪੁਰਖਨ ਗਾਉਣ ਵਾਲੇ।
ਮਨ ਤਨ ਰਾਤਾ ਨਾਮ ਸੁਹਾਵੈ।
ਉਹਨਾਂ ਦਾ ਮਨ ਵੀ ਰੰਗਿਆ ਗਿਆ ਮਹਾਰਾਜ ਦੇ ਸੋਭਨੀਕ ਨਾਮ ਵਿੱਚ, ਤਨ ਵੀ ਰੰਗਿਆ ਗਿਆ, ਰਸਨਾ ਵੀ ਰੰਗੀ ਗਈ ਮਹਾਰਾਜ ਕਰਕੇ, ਨਾਮ ਕਰਕੇ ਸੋਭਾ ਪਾਉਂਦੇ ਹੋ। ਨਾਮ ਹੀ ਉਹ ਸਮਝਦੇ ਆ ਸੋਭਨੀਕ ਅਸੀਂ ਕੀ ਚੀਜ਼ ਹਾਂ।
ਰਹਾਉ
ਨਾਮ ਕਰਕੇ ਸੁਹਾਉਂਦੇ, ਜਿਵੇਂ ਤੱਪੜਾਂ ਨੂੰ ਰੇਸ਼ਮ ਦੀਆਂ ਲੱਛਿਆਂ 'ਚ ਲਪੇਟ ਕੇ ਨਾਲ ਹੀ ਰੱਖੀਦਾ, ਸਾਂਭ ਕੇ ਆਏ ਉਹਨਾਂ ਦਾ ਸਤਿਕਾਰ ਦੁਨੀਆ ਕਰਦੀ ਹੈ, ਨਾਮ ਕਰਕੇ ਸੋਭਨੀਕ ਹੋ ਰਹੇ ਹੈ।
ਰਹਾਉ। ਇਕ ਗਾਵ ਹੈ ਇਕ ਭਗਤ ਕਰੇ।
ਇੱਕ ਲੋਕ ਗਵਈਏ ਬਣ ਕੇ ਗਾਉਂਦੇ ਆ, ਇੱਕ ਭਗਤ ਨਿਰਤਕਾਰੀ ਦੀ ਭਗਤੀ ਕਰਕੇ ਵਿਖਾਉਂਦੇ ਆ।
ਨਾ
ਨੱਚਣ ਦਾ ਨਾਮ ਲੋਕਾਂ ਨੇ ਭਗਤੀ ਸਮਝਿਆ ਸਮਝਿਆ ਮਾਰਨ ਤੇ ਨੱਚਿਆ ਟੱਪਿਆ ਭਗਤ ਨਾ ਹੋਏ। ਕਈ ਤਾਹਾਂ ਨੂੰ ਤਬੂਸੀਆਂ ਮਾਰਦੇ ਐ ਤੇ ਕਈ ਨਾਚੇ ਬਣ ਕੇ ਨੱਚਦੇ ਐ, ਮੋਰਾਂ ਵਾਂਗੂ ਪੈਲ ਪਾਉਂਦੇ ਐ। ਇਸ ਪ੍ਰਕਾਰ ਇੱਕ ਗਾਉਂਦੇ ਐ, ਇੱਕ ਭਗਤੀ ਆਵੇ, ਨਿਰਤਕਾਰੀ ਦੀ ਭਗਤੀ ਕਰਦੇ ਐ।
ਨਾਮ ਨਾ ਪਾਵਹਿ ਬਿਨ ਅਸਨੇਹ।
ਜਿੰਨਾ ਚਿਰ ਵਾਹਿਗੁਰੂ ਦਾ ਪ੍ਰੇਮ ਨਹੀਂ, ਨਾਮ ਨਹੀਂ ਉਹ ਪਾ ਸਕਦੇ, ਭਾਵੇਂ ਕਿੱਡੇ ਗਵੱਈਏ ਹੋਣ ਤੇ ਭਾਵੇਂ ਕਿੰਨੀ ਨਿਰਤਕਾਰੀ ਕਰਨ ਦੀ ਭਗਤੀ ਆਪਦੇ ਜਾਣੇ ਕ੍ਰਿਸ਼ਨ ਭਗਵਾਨ ਦੀ ਸਖੀ ਬਣ ਕੇ, ਰਾਧਕਾਂ ਬਣ ਕੇ ਗਾਉਂਦੇ ਆ, ਨੱਚਦੇ ਆ ਜਿਹੜੇ, ਕਿਉਂ ਆਪਦੇ ਜਾਣੇ ਭਗਤੀ ਕਰਦੇ ਰਾਸ ਪਾਉਣ ਦੀ, ਉਹ ਰਾਸ ਪਾਉਣ ਨੂੰ ਭਗਤੀ ਕਰਨ ਵਾਲੇ ਨਾਮ ਨਹੀਂ ਪਾ ਸਕਦੇ ਬਿਨਾਂ ਪਰਮੇਸ਼ਰ ਦੇ ਪ੍ਰੇਮ ਤੋਂ, ਆਪ ਵਿਸ਼ੇਸ਼ ਕਰਕੇ ਸਨੇਹ ਪ੍ਰੇਮ ਤੋਂ ਬਿਨਾਂ।
ਸੱਚੀ ਭਗਤ ਸੱਚੀ ਭਗਤ ਗੁਰ ਸ਼ਬਦ ਪਿਆਰ।
ਇਹ ਭਾਈ ਸੱਚੀ ਭਗਤੀ ਇਹ ਹੈ, ਰਾਸ ਪਾਉਣ ਦਾ ਨਾਮ ਭਗਤੀ ਨਹੀਂ। ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਸ਼ਬਦ ਵਿੱਚ ਪਿਆਰ ਕੀਤਾ, ਗੁਰਾਂ ਦੇ ਸ਼ਬਦਾਂ ਵਿੱਚ ਸ਼ਬਦ ਮੁਕਤਾ ਹੈ, ਬਹੁ ਵਚਨ ਸਮਝਣੇ, ਗੁਰਾਂ ਦੇ ਸ਼ਬਦਾਂ 'ਚ ਪਿਆਰ ਕੀਤਾ ਜਿਨ੍ਹਾਂ ਨੂੰ ਬਾਣੀ 'ਚ।
ਆਪਣਾ ਪਿਰ ਰਾਖਿਆ ਸਦਾ ਉਰ ਧਾਰ।
ਆਪਣਾ ਪਿਰ ਜੋ ਪਤੀ ਪਰਮੇਸ਼ਰ ਹੈ, ਉਸ ਨੂੰ ਉਹ ਹਿਰਦੇ ਦੇ ਅੰਦਰ ਧਾਰ ਵਸਾ ਕੇ ਗੁਰਾਂ ਦੇ ਉਪਦੇਸ਼ ਦੁਆਰਾ ਜਿਹਨੂੰ ਰੱਖਿਆ ਹੈ ਹਰ ਵਕਤ।
ਭਗਤ ਕਰਹਿ ਮੂਰਖ ਆਪ ਜਣਾਵਹਿ।
ਮੂਰਖ ਲੋਕ ਰਾਸ ਪਾਉਣ ਨੂੰ ਭਗਤੀ ਕਰਦੇ ਹੈ, ਆਪਣੇ ਆਪ ਨੂੰ ਜਤਾਉਂਦੇ ਕਿ ਅਸੀਂ ਰਾਸ ਪਾਉਂਦੇ, ਅਸੀਂ ਭਗਤੀ ਕਰਦੇ ਹਾਂ।
ਨਚ ਨਚ ਟੱਪਹਿ ਬਹੁਤ ਦੁੱਖ ਪਾਵਹਿ।
ਉਹਨਾਂ ਦੀ ਭਗਤੀ ਕੈਸੀ, ਜਿਵੇਂ ਨਚਾਰ ਨੱਚਦੇ ਫਿਰਦੇ ਹੈ। ਨਚਾਰ ਜਿਹੜੇ ਲੋਕ ਹਨਗੇ ਜਿਸ ਪ੍ਰਕਾਰ ਜਲਸਾ ਕਰਦੇ ਹੈ, ਤੇ ਉਹ ਨੱਚ ਨੱਚ ਕੇ ਰਾਸਾਂ 'ਚ ਟਪੂਸੀਆਂ ਮਾਰਦੇ ਆ, ਛਾਲ ਮਾਰਦੇ ਆ ਪੁੱਠੀ, ਤਹਾਂ ਨੂੰ ਟੱਪਦੇ ਹਨ ਜਿਵੇਂ ਲੁੱਡੀ ਪਾਉਂਦੇ ਹੁੰਦੇ ਨੇ ਕਿਤਾਬੇ। ਇਸ ਪ੍ਰਕਾਰ ਨਾਚੇ ਬਣ ਬਣ ਕੇ ਨੱਚਦੇ ਹੈ ਤੇ ਟੱਪਦੇ ਟਪੂਸੀਆਂ ਮਾਰਦੇ ਹੈ। ਅੰਤ ਨੂੰ ਫਿਰ ਸਰੀਰ ਦੁਖੀ ਹੋ ਜਾਂਦਾ ਹੈ, ਮਾਲਸਾਂ ਕਰਦੇ ਹੈ, ਆਪਦੇ ਸਰੀਰ ਦੇ ਤੇ ਖੇਦ ਹੁੰਦਾ ਹੈ, ਬੜਾ ਦੁੱਖ ਪਾਉਂਦੇ ਵੀ ਸਾਨੂੰ ਪੈਸਾ ਕੁਝ ਨਹੀਂ ਮਿਲਿਆ, ਸਾਡੀ ਤਾਂ ਅੱਜ ਕਸਰਤ ਕੀਤੀ, ਨੱਚਣਾ ਟੱਪਣਾ ਐਵੇਂ ਹੀ ਗਿਆ। ਕਿਉਂ ਪਦਾਰਥ ਨਾ ਮਿਲਣੇ ਕਰਕੇ, ਸੋਗ ਕਰਕੇ ਬੜਾ ਹੀ ਦੁੱਖ ਤੇ ਜੰਮਣ ਮਰਨ ਦਾ ਦੁੱਖ ਨਾਚਿਆਂ ਦੀ ਜੂਨ 'ਚ ਪੈ ਕੇ ਨਾਚੇ ਵੀ ਕਰਤ ਮੋਰ, ਜਿਹੜੇ ਨੱਚਦੇ ਰਹਿੰਦੇ ਮੋਰ ਬਣ ਜਾਂਦੇ, ਹੋਰ ਕੀ ਹੈ। ਬਾਦਰ ਕਰ ਜਿਹੜਾ ਰੌਲੇ ਪਾਈ ਜਾਂਦੇ ਬੱਦਲ ਦੀ ਜੂਨ ਨੂੰ ਪੈ ਜਾਂਦੇ, ਬਾਦਰ ਕਰ ਸੋਰ। ਦਾਮਨੀ ਅਨੇਕ ਭਾਵ ਕਰੇ ਹੀ ਕਰਤ ਹੈ, ਜਿਹੜੇ ਅਨੇਕ ਤਾਂ ਲਸ਼ਕਾਂ ਦੀਆਂ ਕੱਢਦੇ ਤਰਾਟਕਣਾ, ਉਹ ਬਿਜਲੀ ਦੀ ਜੂਨ 'ਚ ਪੈ ਜਾਂਦੇ ਹੈ। ਇਹੋ ਕੋਈ ਮਿਲਦਾ ਉਹਨਾਂ ਨੂੰ ਹੱਥ ਨਹੀਂ ਆਉਂਦਾ ਕੁਛ। ਕਿਉਂ ਨੱਚਣੇ ਕਰਕੇ ਨਾਚਿਆਂ ਦੇ ਤੇ ਟਪੂਸੀਆਂ ਮਾਰਨੇ ਕਰਕੇ ਜੰਮਣ ਮਰਨ ਦਾ ਬਾਹਲਾ ਦੁੱਖ ਹੀ ਪਾਉਂਦੇ ਆ, ਮੁਕਤ ਨਹੀਂ ਹੋ ਸਕਦੇ।
ਨਚਿਐ ਟਪਿਐ ਭਗਤ ਨਾ ਹੋਏ।
ਹੇ ਭਾਈ, ਨਾਚੇ ਬਣ ਕੇ ਨੱਚਣ ਨਾਲ ਨਚਾਰਾਂ ਵਾਂਗੂ, ਤਬੂਸੀਆਂ ਮਾਰਨ ਕਰਕੇ, ਪਜਾਬਿਆਂ ਵਾਂਗੂ ਲੁੱਡੀ ਪਾਉਣੇ ਕਰਕੇ ਵਾਹਿਗੁਰੂ ਦੀ ਭਗਤੀ ਤਾਂ ਨਹੀਂ ਇਹ ਹੁੰਦੀ, ਇਹਦਾ ਨਾਮ ਭਗਤੀ ਨਹੀਂ ਹੈ।
ਸ਼ਬਦ ਮਰੈ ਭਗਤ ਪਾਏ ਜਨ ਸੋਏ।
ਜਿਹੜਾ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਜੀਵ ਭਾਵ ਵੱਲੋਂ ਮਰੇ, ਉਹ ਕੋਈ ਪਰਮੇਸ਼ਰ ਦੀ ਭਗਤੀ ਆਪ ਨੂੰ ਮੈਂ ਪਰਮਾਤਮਾ ਪੇਖੇ ਰੂਪ ਪਾ ਲੈਂਦਾ ਹੈ।
ਭਗਤ ਵਛਲ ਭਗਤ ਕਰਾਏ ਸੋਏ।
ਉਹ ਭਗਤਾਂ ਦਾ ਵਛਲ ਪਿਆਰਾ ਹੈ ਆਪ, ਗੁਰਾਂ ਦੁਆਰਾ ਜਿਨ੍ਹਾਂ ਤੋਂ ਭਗਤੀ ਕਰਾਉਂਦਾ, ਸੋ ਪੁਰਖ ਭਾਈ ਮਹਾਰਾਜ ਦੀ ਭਗਤੀ ਕਰਦੇ ਹਨ।
ਸੱਚੀ ਭਗਤ ਵਿੱਚ ਹੋ ਆਪ ਖੋਏ।
ਇਹ ਸਤਿਗੁਰੂ ਭਗਤੀ ਦਾ ਲੱਛਣ ਕਰੋ, ਆਪ ਕਿਹਨੂੰ ਭਗਤੀ ਕਹਿੰਦੇ ਹੋ? ਮਹਾਰਾਜ ਕਹਿੰਦੇ ਭਾਈ ਸੱਚੀ ਭਗਤ ਇਹ ਹੈ ਜਿਹੜਾ ਵਿੱਚੋਂ ਆਪਾ ਭਾਵ ਹੰਕਾਰ ਦੇ ਮਾਨ ਨੂੰ ਖੋ ਦੇਣਾ, ਗਵਾ ਦੇਣਾ ਹੈ।
ਮੇਰਾ ਪ੍ਰਭ ਸਾਚਾ ਸਭ ਵਿਦ ਜਾਣੈ।
ਇਹ ਮਹਾਰਾਜ ਸਾਡੇ ਖਬਰਾਂ ਸਾਡਾ ਗਵਾਇਆ ਹੂ ਆਪਾ ਭਾਵ, ਜੇ ਕੋਈ ਸ਼ੰਕਾ ਕਰੇ। ਮਹਾਰਾਜ ਕਹਿੰਦੇ ਉਹ ਅੰਤਰਜਾਮੀ ਹੈ, ਪਖੰਡ ਨੂੰ ਨਹੀਂ ਪਸੰਦ ਕਰਦਾ। ਮੇਰਾ ਪ੍ਰਭੂ ਅੰਤਰਜਾਮੀ ਸਾਰੀਆਂ ਵਿਧੀਆਂ ਨੂੰ ਜਾਣਦਾ ਜੀਆਂ ਦੀਆਂ ਨੂੰ।
ਨਾਨਕ ਬਖਸ਼ੇ ਨਾਮ ਪਛਾਣੈ।
ਜਿਹੜਾ ਗੁਰਾਂ ਦੁਆਰਾ ਨਾਮ ਦੀ ਪਛਾਣ ਕਰਦਾ, ਗੁਰੂ ਅਮਰਦਾਸ ਸਾਹਿਬ ਕਹਿੰਦੇ ਉਹਨਾਂ ਨੂੰ ਬਖਸ਼ ਲੈਂਦਾ ਵਾਹਿਗੁਰੂ। ਜਿਨ੍ਹਾਂ ਨੂੰ ਬਖਸ਼ਿਆ ਨਾਮ, ਜਿਹੜੇ ਬਖਸ਼ ਲਏ ਆ ਪੁਰਖ, ਉਹ ਨਾਮ ਦੀ ਪਛਾਣ ਕਰਕੇ ਗੁਰੂ ਸਾਹਿਬ ਕਹਿੰਦੇ ਬਖਸ਼ੇ ਗਏ ਆ। ਉਹ ਹੋਰਨਾਂ ਨੂੰ ਬਖਸ਼ਦੇ ਆ ਨਾਮ ਦੀ ਪਛਾਣ ਦੇ ਦੇ ਕੇ।